میں بہت شکر گزار ہوں اپنے چھوٹے برا اپنے بیٹے سمان دلبیر گولڈی ایکس ایم ایل اِلاڈنٹ سرگرس کمیٹی اوردیپ جی ساری نے بیٹھے والی اور سنگر کے ووٹرز کی بنتی کرنا چاہوں گا

ਜੇ ਇਹ ਸਿਰਫ ਇੱਕ ਵਰਗ ਦਾ ਹੀ ਬੋਲਬਾਲਾ ਹੋਵੇਗਾ ਔਰ ਜਿਹੜੇ ਦੂਸਰੇ ਘੱਾਸ ਤੋਂ ਉੱਤੇ ਘੱਟ ਗਿਣਤੀਆਂ ਨੇ ਇਸ ਦੇਸ਼ ਵਿੱਚ ਉਹਨਾਂ ਨੂੰ ਬਹੁਤ ਥੱਲੇ ਦੀ ਕੈਂਟੀ ਹੈ ਆਲਰੇਡੀ ਭਾਜਪਾ ਨੇ ਇੱਕ ਜੋ ਉਤਰਾਖੰਡ ਦੀ ਸੈਟਲਿਟੀਦਾਨ ਸਭਾ ਬਿਲ ਬੀਸ਼ ਕਰ ਦਿੱਤਾ ਵਾ ਅਪਰੂਵ ਕਰਾ ਦਿੱਤਾ ਥੈਟ ਮੀਨਸ ਕਿ ਸਾਡੇ ਜਿਹੜੇ ਧਾਰਮਿਕ ਨੀਤੀ ਰਵਾਜ ਨੇ ਚਾਹੇ ਉਹ ਮੁਸਲਮਾਨਾਂ ਦਾ ਸ਼ਰੀਆ ਨੋ ਹਿਕਾ ਵਾ ਚਾਹੇ ਉਹ ਸਿੱਖਾਂ ਦਾ ਆਨੰਦ ਕਾਲਚ ਹੈ ਚਾਹੇ ਉਹ ਜੈਨੀਆਂ ਬੋਧੀਆਂ ਦੇ ਚਾਹੇ ਜ਼ਹਿਰਤਾ ਦੇ ਕਾਨੂੰਨ ਨੇ ਧਾਰਮਿਕ ਉਹ ਸਾਰੇ ਇੱਕ ਵਰਗ ਤੇ ਇੱਕ ਤਰ੍ਹਾਂ ਦੇ ਅਧੀਨ ਚੱਲਣਗੇ ਦੇਖੋ ਇਹ ਸਾਬਤ ਹੋ ਰਿਹਾ ਵਾ ਕਿ ਬੀਜੇਪੀ ਇਸ ਦੇਸ਼ ਨੂੰ ਇੱਕ ਜਿਦਾ ਪਹਿਲਾਂ ਇਹ ਇਨਾ ਨੇ ਕਿਨਾਰਾ ਦਿੱਤਾ ਸੀਗਾ ਕਿ ਇਹ ਦੇਸ਼ ਇੱਕ ਟੈਕਸ ਇੱਕ ਦੇਸ਼ ਇਹ ਇਸ ਦੇਸ਼ ਨੂੰ ਇੱਕ ਦੇਸ਼ ਇੱਕ ਜ਼ੁਬਾਨ ਵੱਲ ਲੈ ਕੇ ਜਾ ਰਹੇ ਨੇ ਜਦ ਕਿ ਸਾਰਾ ਸਾਊਥ ਇੰਡੀਆ ਸਾਰਾ ਨਾਰਥ-ਈਸਟ ਇੰਡੀਆ ਪੰਜਾਬ ਜੰਮੂ ਕਸ਼ਮੀਰ ਇਸ ਤਰ੍ਹਾਂ ਦੀਆਂ ਸਟੇਟਸ ਕੇਰਲਾ ਐਟ ਸੈਟਰਾ ਜਿਹੜੀਆਂ ਦੀ ਜਿਨ੍ਹਾਂ ਦੀ ਆਜ਼ਾਦੀ ਖਤਰੀ ਨੂੰ ਗਈ ਔਰ ਪੰਜਾਬ ਵਿਸ਼ੋ ਵਿਸ਼ੇਸ਼ ਤੌਰ ਤੇ ਕਿਸਾਨਾਂ ਦੀ ਗੱਲ ਕਰਨਾ ਚਾਹੁੰਦਾ ਕਿ ਅੱਜ ਕਿਸਾਨ 3 ਸਾਲ ਤੋਂ ਬਾਅਦ ਥੱਕੇ ਮਹਿਸੂਸ ਕਰ ਰਹੇ ਨੇ 3 ਸਾਲ ਦਾ ਅੰਦolan ਲੱਖਾਂ ਸਾਰੇ ਰਾਜਸਥਾਨ ਹਰਿਆਣਾ ਪੰਜਾਬ ਔਰ ਉੱਤਰਾਖੰਡ ਮੱਧ ਪ੍ਰਦੇਸ਼ ਦੇ ਕਿਸਾਨਾਂ ਨੇ ਇੰਨਾ ਵੱਡਾ ਮੋਰਚਾ ਲਾਇਆ 2020 ਕੀ ਵਿੱਚ 700 ਕਿਸਾਨ ਮਾਰੇ ਗਏ ਸਬਕ ਔਰ ਭਾਵੇਂ ਵੀ ਉਸ ਵਕਤ ਸਰਕਾਰ ਨੇ ਕਿਹਾ ਕਿ ਇਸ ਦਿਨ ਕਾਲੇ ਨੂੰ ਵਾਪਸ ਲੈ ਲਵੋ ਐਮਐਸਪੀ ਦੀ ਕਮੇਟੀ ਬਣਾਵਾਂਗੇ ਬਹੁਤ ਤਰ੍ਹਾਂੋਂ ਸੀ ਸ਼ੋਰ ਕਰ ਰਹੇ ਆ 3 ਸਾਲ ਬੀਤਣ ਤੋਂ ਬਾਅਦ ਲੋਕ ਸਾਲਾ ਨੇ ਪੁੱਛਿਆ ਕਿ ਸਾਡਾ ਐਮਐਸਪੀ ਦਾ ਲੋਕ ਕਿੱਥੇ 3 ਸਾਲ ਦੀ ਕਮੇਟੀ ਬਣਾਈਸੋਂ ਨੇ ਕੋਈ ਗੱਲ ਵਿਚਾਰ ਚਰਚਾ ਨਹੀਂ ਕੀਤੀ ਐਮਐਸਪੀ ਦੇ ਧੋਖਾ ਬੀਜੇਪੀ ਕਹਿੰਦੀ ਸੀ ਸੁਣੋ ਇਹ ਅਸੀਂ 10 ਸਾਲ ਪਹਿਲਾਂ ਕਿਹਾ ਪ੍ਰਾਈਮ ਮਿੰਿਸਟਰ ਸਾਹਿਬ ਨੇ ਕਿ ਬੀਜੇਪੀ ਨੂੰ ਮੌਕਾ ਦਿਓ ਅਸੀਂ ਕਿਸਾਨਾਂ ਦੀ ਆਮਦਨ ਦੁੱਗਣੀ ਕਰਾਂਗੇ ਅੱਜ ਪੰਜਾਬ ਦੇਸ਼ ਦੇ ਕਿਸਾਨ ਤੇ 2021 ਦਾ ਡਾਟਾ ਦੇ ਰਿਹਾ ਤੁਹਾਨੂੰ 17 17 ਲੱਖ ਕਰੋੜ ਰੁਪਏ ਕਰ ਰਿਹਾ ਸਭ ਤੋਂ ਜ਼ਿਆਦਾ ਕੁਤਕੁਸ਼ਿਆ ਅੱਜ ਦੇਸ਼ ਦੇ ਨਿਸ਼ਾਨ ਕਰ ਰਹੇ ਨੇ ਖੇਤ ਮਜ਼ਦੂਰ ਕਰ ਰਹੇ ਨੇ ਪੰਜਾਬ ਦੇ ਕਿਸਾਨ ਤੇ 1 ਲੱਖ ਕਰੋੜ ਤੋਂ ਉੱਤੇ ਜਿਆਦਾ ਕਰਜ਼ਾ ਮਾਲਵੇ ਦਾ ਕਿਸਾਨ ਬਠਿੰਡਾ ਮਾਨਸਾ ਪੋਸ਼ੂਰ ਦਾ ਕਿਸਾਨ ਮਿੱਤ ਦਿਨ ਆਤਮ ਹੱਤਿਆ ਕਰ ਰਿਹਾ ਹਾਂ ਡਬਲ ਤਾਂ ਕੀ ਕਰਨੀ ਸੀ ਆਮਦਨ ਉਹਨਾਂ ਨੇ ਸਾਡੀ ਆਮਦਨ ਅੱਧੀ ਕਰ ਦਿੱਤੀ ਹੈ ਸਾਡੇ ਐਗਰੀਕਲਚਰ ਇਮਪਲੀਮੈਂਟਸ ਤੇ GST ਲਾਤੀ ਐਮਐਸਕੇ ਨੂੰ ਰੋ ਨਹੀਂ ਬਣਾਇਆ ਔਰ ਕਾਰਪੋਰੇਟ ਕਰਾਣਿਆਂ ਨੂੰ ਚੰਦ ਕਰਾਣਿਆਂ ਨੂੰ ਪਿਛਲੇ 10 ਸਾਲ ਵਿੱਚ ਇਕੱਲੇ ਕੁਝ ਜਿਵੇਂ ਕਿ ਐਸਰ ਕੁਝ ਦਰਜਨਾ ਪਰਿਵਾਰਾਂ ਦਾ 15 ਲੱਖ ਕਰੋੜ ਰੁਪਏ ਮਾਫ ਕੀਤਾ ਵਾ ਬੀਜੇਪੀ ਨੇ 10 ਸਾਲ ਦੇ ਰਾਜ ਵਿੱਚ। ਅਤੇ ਇਹ ਸਰਕਾਰ ਹੁਣ ਵੀ ਆ ਥੋੜੇ ਦਿਨ ਪਹਿਲਾਂ ਭਗਵਾਨ ਪ੍ਰਧਾਨ ਜੋ ਜਿਹੜਾ ਬੀਜੇਪੀ ਦੇ ਇਸ਼ਾਰਿਆਂ ਤੇ ਕੰਮ ਕਰ ਰਾਇਆ ਇਹਨੇ ਆਲਰੇਡੀ ਪ੍ਰਾਈਵੇਟ ਮੰਡੀਆਂ ਡੈਸੀਗਨੇਟ ਕਰ ਦਿੱਤੀ ਸੀ ਜਿਹੜੇ ਅਡਾਨੀਜ਼ ਦੇ ਸਾਈਲੋਜ਼ ਨੇ ਪ੍ਰਾਈਵੇਟ ਕਾਰਪੋਰੇਟਰਾਂ ਨਾਲ ਦੇ ਪੰਜਾਬ ਬੜਾ ਪ੍ਰੈਸ਼ਰ ਪਿਆ ਲੋਕਾਂ ਦਾ ਤਾਂ ਉਹ ਕਾਨੂੰਨ ਵਾਪਸ ਲੈਣਾ ਪਿਆ ਹੁਣ। ਇਸ ਕਰਕੇ ਜੋ thro ਬੀਜੇਪੀ ਕਿਸਾਨਾਂ ਦੇ ਨਾਲ ਔਰ ਹੁਣ ਚੌਂਕੋ ਦੇ ਵਿੱਚ ਸਾਡੇ ਕਿਸਾਨਾਂ ਨੂੰ ਸਾਡੀ ਧਰਤੀ ਪੰਜਾਬ ਦੇ ਵਿੱਚ ਅੰਦਰ ਵੜ ਕੇ ਹਰਿਆਣਾ ਪੁਲਿਸ ਨੇ ਜੋ ਕੁੱਟਿਆ ਮਾਰਿਆ ਲਤਾੜਿਆ ਝੰਡੇ ਉਹਨਾਂ ਦੇ ਕੁਛਲੇ ਨਿਸ਼ਾਨ ਸਾਹਿਬ ਕੁਛਲੇ ਟਰੈਕਟਰ ਭੰਨੇ ਸੈਂਕੜੇ ਕਿਸਾਨਾਂ ਨੂੰ ਜ਼ਖਮੀ ਕਰ ਦਿੱਤਾ ਛੁਪ ਕੇ ਤੇ ਗੋਲੀ ਮਾਰ ਕੇ ਮਾਰ ਦਿੱਤਾ نو ਜਸਟਿਸ ਐਟ ਆਲ ਸੋ ਦੇਰਫੋਰਸ ਸੇਈ ਸਾਡੀ ਲੜਾਈ ਜਿਹੜੀ ਉਹ ਬੀਜੇਪੀ ਦੇ ਨਾਲ ਹੈ ਔਰ ਜਿਹੜਾ ਵੀ ਪੰਜਾਬ ਦੇ ਵਿੱਚ ਸਮਝਦਾ ਕਿ ਮੈਂ ਅਖੋਤੀ ਪੰਥ ਅਖਾਲੀਦਰ ਨੂੰ ਪਾਰਿਆ ਵੋਟ ਇਹ ਵੋਟ ਵੀ ਅਗਰ ਤੁਸੀਂ ਅ ਕਾਜੀਦਲ ਦੀ ਟ੍ਰੈਂਡ ਨੂੰ ਹੋਰ ਬੋਲਣੇ ਉਹ ਇਨਡਾਇਰੈਕਟਲੀ ਬੀਜੇਪੀ ਦੇ ਖਾਤੇ ਵਿੱਚ ਅਗਰ ਅੱਜ ਦੇਸ਼ ਵਿੱਚ ਬੀਜੇਪੀ ਨੂੰ ਕੋ ਰੋਕਣ ਦਾ ਸਮਰੱਥ ਹੈ ਕਾਕੇਨ ਪਿਆਰੇ ਇਫਾਜ਼ਤ ਕਰ ਸਕਦਾ ਜਿਵੇਂ ਕਿ ਇਹਨਾਂ ਨੇ ਜੰਮੂ ਕਸ਼ਮੀਰ ਦੇ ਸਟੇਟ ਸਟੇਟ ਨੂੰ ਤੋੜ ਕੇ ਦੋ ਸਾਡੀਆਂ ਬਣਾ ਦਿੱਤੀਆਂ ਨੇ ਯੂਨੀਅਨ ਟੈਰੀਟਰੀਜ਼ ਕੋਣ ਅੱਗੇ ਆ ਰਿਹਾ ਸਿਟੀਜ਼ਨ ਅਮੈਂਡਮੈਂਟ ਐਕਟ ਅਗਰ ਤੁਸੀਂ ਇਹ ਦੇਸ਼ ਨੂੰ ਬਚਾਉਣਾ ਚਾਹੁੰਦੇ ਇੱਕੋ ਜਿਹਾ ਆਪਸ਼ਨ ਹੈ ਕਿ ਇੰਡੀਆ ਅਲਾਈਅੰਸ ਜਿਹੜਾ ਦੇਸ਼ ਵਿੱਚ ਇਸ ਵਕਤ ਬੀਜੇਪੀ ਦੇ ਰਾਹ ਨੂੰ ਰੋਕ ਸਕਦਾ ਹੈ ਇਹ ਮੇਰੀ ਅਪੀਲ ਪਹਿਲਾਂ ਵੀ ਜੀਪ ਉਸ ਜੋ ਤੁਹਾਡੇ ਕੋਲ ਵਾਲਾ ਹੈ ਇਹਦੇ ਦੋ ਐਕਸ਼ਨ ਮੈਂ ਤੁਹਾਨੂੰ ਦਿਖਾ ਦੇਣਾ ਵਿੱਚ ਫਰੂਫ ਕਿ ਇਹ ਬੀਜੇਪੀ ਦੀ ਇੱਕ ਬੀ ਟੀਮ ਭਾਂਟੀ ਖੇਡਿਆ ਪਹਿਲਾ ਜਦੋਂ ਜਿਹੜਾ ਸੀਗਾ ਆ ਕਿਸਾਨਾਂ ਦਾ ਅੰਦੋਲਨ ਹੋਇਆ ਬੀਜੇਪੀ ਨੇ ਸਾਡੀ ਧਰਤੀ ਦੇ ਅੰਦਰ ਵੜ ਕੇ ਦਾ ਬੈਰੀਕੇਡਿੰਗ ਕੀਤੀ ਧਗਰ ਦਰਿਆ ਦੇ ਉੱਤੇ ਕਿੰਨੇ ਸੈਂਕੜੇ ਕਿਸਾਨਾਂ ਨੂੰ ਜ਼ਖਮੀ ਕੀਤਾ ਕੋਈ ਐਫ ਆਈ ਆਰ ਕਿਸੇ ਦੇ ਘਰ ਜਾ ਕੇ ਭਗਵੰਤ ਮਾਨ ਨੇ ਕੋਈ ਉਹਦਾ ਪਤਾ ਨਹੀਂ ਲਾਇਆ ਸ਼ੁਕ ਕਰਨ ਦੀ ਗੋਲੀ ਵੱਜੀ ਆ ਮੌਤ ਹੋਈ ਆ ਸਿਰ ਦੇ ਪਿੱਛੇ ਗੋਲੀ ਵੱਜੀ ਆ ਵੀਡੀਓਗ੍ਰਾਫਿਕ ਐਵਿਡੈਂਸ ਆ ਜ਼ੀਰੋ ਐਫ ਆਈ ਆਰ ਅਣਪਛਾਤੇ ਪੁਲਿਸ ਵਾਲਿਆਂ ਦੇ ਖਿਲਾਫ ਥੈਟ ਮੀਨਸ ਜਿਹੜਾ ਕਿਸਾਨਾਂ ਦੇ ਉੱਤੇ ਅਤਿਆਚਾਰ ਰਹਾ ਉਹ ਭਾਜਪਾ ਦਾ ਤੇ ਆਮ ਆਦਮੀ ਪਾਰਟੀ ਦਾ ਜੁਆਇੰਟ ਆਪਰੇਸ਼ਨ ਸੀਗਾ ਉਸ ਤੋਂ ਪਹਿਲਾਂ ਜਦੋਂ ਨੈਸ਼ਨਲ ਸਿਕਿਉਰਿਟੀ ਐਕਟ ਲਾਇਆ ਪਹਿਲੀ ਵਾਰ ਪਾਲਸਿੰਗ ਆਰਡਰ ਦੇ ਸਾਥੀਆਂ ਉੱਤੇ ਉਸ ਵਕਤ ਵੀ ਕੇਚਰੀਵਾਲ ਔਨ ਕੈਮਰਾ ਆਣ ਕੇ ਕਹਿ ਕੇ ਗਿਆ ਸੀਗਾ ਕਿ ਦਿੱਲੀ ਨੇ ہماری ਮਦਦ ਮੰਗੀ ਅਸੀਂ ਨੇ ਦਿੱਲੀ ਨੂੰ ਮਦਦ ਦਿੱਤੀ ਦਿੱਲੀ ਉਹ ਤੁਹਾਰਾ ਮਦਦ ਬਾਂਗੇਗੀ ਹਮ ਦੁਬਾਰਾ ਮਦਦ ਦੇਗੇ ਔਰ ਦੁਬਾਰਾ ਉਹਨਾਂ ਦੀ ਐਨਐਸਸੀ ਦੀ ਇੱਕ ਸਾਲ ਦੀ ਐਕਸਟੈਂਸ਼ਨ ਬਿਨਾ ਵਜਾ ਢਿਗਰੂਗੜ ਦੇ ਜ਼ਿਲ੍ਹਾ ਦੇ ਵਿੱਚ ਬੈਠੇ ਨਿਕਲਦੇ ਅੰਮ੍ਰਿਤਪਾਲ ਨੇ ਕਰ ਕੋ ਗੁਨਾਹ ਕੀਤਾ ਟਾਇਮ ਇਨ ਅਮਰਤਸਰ ਟਾਇਮ ਇਨ ਜਲਾਨਾ ਪੁਲਿਸ ਸਟੇਸ਼ਨ 307 452 ਨੂੰ ਤੁਹਾਨੂੰ ਕਿਹਨੇ ਅਧਿਕਾਰ ਦਿੱਤਾ ਕਿ ਪੰਜਾਬ ਦੇ ਨੌਜਵਾਨਾਂ ਨੂੰ ਚੱਕ ਕੇ ਤੁਸੀਂ 1000 ਕਿਲੋਮੀਟਰ ਦੂਰ ਉੱਥੇ ਢਿਗਰੂ ਇਹ ਵੀ ਜੋਇੰਟ ਆਪਰੇਸ਼ਨ ਸਾਫਤ ਹੋ ਗਿਆ ਇਸ ਕਰਕੇ ਔਰ ਜੋ ਪਖੰਡਵਾਦ ਇਸ ਬਦਲਾਵ ਦੇ ਨਾਰੇ ਥਲੇ ਕੀਤਾ ਗਿਆ ਜੋ ਵੀਆਈਪੀ ਕਲਚਰ ਦੀ ਗੱਲ ਕਰਨ ਵਾਲੇ ਹਜ਼ਾਰ ਹਜ਼ਾਰ ਗਨਮੈ ਲੈ ਕੇ ਸੋਨੇ ਗੈਨਿਆਂ ਦੇ ਨਾਲ ਇਧਰ ਲੱਤੇ ਆ ਪਏ ਨੇ ਸਾਰੇ ਔਰ ਜਹਾਜ਼ਾ ਚੜ੍ਹਦੇ ਨੇ 50 ਕਿਲੋਮੀਟਰ ਹੈਲੀਕਾਪਟਰ ਤੇ ਜਾਂਦੇ ਨੇ ਔਰ ਸਾਰਾ ਟੱਕਰ ਲੈਕਸਸ ਟਾਰਚਰ 15-15 ਕਰੋੜ ਰੁਪਏ ਦੀ ਬੁਲੇਟ ਗੱਡੀ ਸਰਕਾਰ ਦੀ ਉਹਦੇ ਤੇ ਚੜ੍ਹਦੇ ਨੇ ਫਿਰ ਵੀ ਕੀ ਜਾਂਦੇ ਸੀ ਆਮ ਜਿਹਾ ਸਧਾਰਨ ਬੰਦੇ ਹੈਗੇ ਰਾਗਵ ਚੱਡਾ ਨੂੰ ਜੈਡ ਸਿਕਿਉਰਿਟੀ ਕੇਚਰੀਵਾਲ ਨੂੰ ਪੰਜਾਬ ਦੇ ਕਮਾਂਡੋਜ਼ ਕਬੂਥਲਾ ਹਾਊਸ ਵਿੱਚ ਪਠਾਏ ਹੋਏ ਨੇ ਔਰ ਇਸ ਤੋਂ ਇਲਾਵਾ ਜੋ ਇਹਨਾਂ ਨੇ ਹੁਣ ਧਰੋਕ ਦਾ ਆਪਣੇ ਵੋਲੰਟੀਅਰਜ਼ ਦੇ ਨਾਲ 8 ਰਾਜ ਸਭਾ ਦੇ ਮੈਂਬਰ ਬਣਾਉਣੇ ਸੀਗੇ ਇਹਨਾਂ ਨੂੰ ਲਵਲੀ ਯੂਨੀਵਰਸਿਟੀ ਦਾ ਇੱਕ ਆਮ ਆਦਮੀ ਲੰਬਾ ਕੋਈ ਦਰਿਆ ਵਸਾਉਣ ਵਾਲਾ ਧੂਲੀ ਦਾ ਕੋਈ ਆਮ ਆਦਮੀ ਪਾਰਟੀ ਦਾ ਜਜ਼ਬਾਤੀ ਬੰਦਾ ਨਹੀਂ ਲੱਭਿਆ ਨਾ ਕੋਈ ਸੋਨੇ ਰੋੜਾ ਲੱਭਿਆ ਲੋਹਣੇ ਦਾ ਪ੍ਰੋਪਰਟੀ ਢਿੱਲ ਸੰਦੀਪ ਪਾਟਕ ਰਾਘਵ ਚੱਡਾ ਗੈਰ ਪੰਜਾਬੀ ਪੰਜਾਬ ਤੋਂ ਬੱਤੇ ਹੋਏ ਨੇ ਤੇ ਔਰ ਹੁਣ ਜਿਹਨੀਆਂ ਨੌਕਰੀਆਂ ਪੰਜਾਬ ਦੇ ਵਿਚਾਰੀਆਂ ਨੇ ਸਾਰੀਆਂ ਸਾਡੀਆਂ ਨੌਕਰੀਆਂ ਨੌਜਵਾਨਾਂ ਦੀਆਂ ਹਰਿਆਣਾ ਦੇ ਰਾਜਸਥਾਨ ਦੇ ਹਿਮਾਚਲ ਪ੍ਰਦੇਸ਼ੀ ਨੌਜਵਾਨਾਂ ਲਈ ਬਿਕੋਜ਼ देयर ਇਜ਼ ਨੋ ਲਾ ਫॉर ਡੋਮਸਾਈਲ ਇਨ ਪੰਜਾਬ ਵੀ ਹੈ ਮੇਰਾ ਬਿੱਲ ਪੈਂਡਿੰਗ ਆ ਪੰਜਾਬ વિધાનસભા ਦੇ ਸਪੀਕਰ ਕੁਲਤਾਰ ਕੋਲ ਤਾਰ ਕੋ ਸਾਲ ਦਾ ਮਾਝ ਪ੍ਰਦੇਸ਼ ਦੀ ਤਰਜ਼ ਤੇ ਗੁਜਰਾਤ ਦੀ ਤਰਜ਼ ਤੇ ਰਾਜਸਥਾਨ ਦੀ ਤਰਜ਼ ਤੇ ਗੁਜਰਾਤ ਆਪਣੇ ਪ੍ਰਾਈਮ ਮਿਨਿਸਟਰ ਸਾਹਿਬ ਦੀ ਸਟੇਟ ਦੀ ਤਰਜ਼ ਤੇ ਹੋਣ ਉੱਤਰਾਖੰਡ ਦੀ ਤਰਜ਼ ਤੇ ਦੇ ਨੀਡਸ ਟੂ ਬੀ ਅ ਲਾਅ ਸਾਡੇ ਬੱਚਿਆਂ ਦੇ ਹਕੂਕ ਦੇ ਉੱਤੇ ਕੋਈ ਕੋਈ ਗੈਰ ਪੰਜਾਬੀ ਆ ਕੇ ਸੜੀਆਂ ਨੌਕਰੀਆਂ ਲਈ ਪਰ ਇਹਨਾਂ ਨੇ ਉਹਦੇ ਤੇ ਵੀ ਕੁਝ ਨਹੀਂ ਕੰਮ ਕੀਤਾ ਆ ਟਿਕਟਾਂ ਦਿੱਤੀਆਂ ਨੇ ਬਾਕੀ ਪੈਨਸ਼ਨ ਵਾਲੇ ਹੁੰਦੇ ਆ ਕਿ ਸਤਾਮ ਦੇ ਬੰਦੇ ਜਿਸ ਦਾ ਰੇਡੀਆਂ ਵਾਲਿਆਂ ਨੂੰ ਲਿਆਉਗੇ ਆ ਜਿਹੜੇ ਹੁਣ ਤਿਤਲੀਆਂ ਲੈ ਕੇ ਗਏ ਨੇ ਰੇਡੀਆਂ ਵਾਲੇ ਨੇ ਜਿਹੜਾ ਚੱਪੇ ਵਾਲ ਗਿਆ ਉਹ ਰੀਡੀ ਵਾਲਾ ਵਾ ਭਗਵਾਨ ਮੈਂ ਤੁਹਾਨੂੰ ਪੁੱਛਾ ਚਾਹੁੰਦਾ ਤੁਹਾਡੇ ਕਹਿੰਦੇ ਦੇ ਜ਼ਰੀਏ ਜਿਹੜਾ ਜੀਪੀ ਸਾਡਾ ਲੈ ਕੇ ਗਏ ਨੇ ਡਿਫੈਕਟ ਉਹ ਰੀਡੀ ਵਾਲਾ ਵਾ ਜਿਹੜਾ ਹੁਣ ਤੁਸੀਂ ਕੱਲ ਪਰਸੋਂ ਪਵਨ ਟੀਨੂ ਪੁੱਟ ਕੇ ਲੈ ਕੇ ਗਿਆ ਕਾਲੀਆਂ ਦਾ ਉਹ ਰੀਡੀ ਵਾਲਾ ਹੈ ਪੰਜ ਮਨਿਸਟਰਸ 10 ਐਮਐਲਏ ਇੱਕ ਕਮੇਡੀਅਨ ਇੱਥੇ ਆ ਆਮ ਆਪੀ ਪਾਰਟੀ ਦੇ ਮੇਰੀ ਤਾਂ ਤੁਹਾਨੂੰ ਆ ਆ ਦੇਖੋ ਸਾਰੇ ਸੰਗਰੂ ਦੇ ਹੱਥ ਬੰਨ ਕੇ ਮੇਰੀ ਬੇਨਤੀ ਆ ਆਮ ਆਦਮੀ ਪਾਰਟੀ ਦੇ ਵੋਲੰਟੀਅਰ ਜਿਹੜੇ ਕਿ ਬਹੁਤ ਅੱਛੇ ਬੰਦੇ ਨੇ ਜਿਹੜੇ ਜਜ਼ਬਾਤੀ ਨੇ ਜਿਨ੍ਹਾਂ ਨੇ ਕ੍ਰਾਂਤੀ ਦੇ ਹੋਂ ਦਾ ਯਤਨ ਕੀਤਾ ਲੇਕਿਨ ਇਹਨਾਂ ਨੇ ਗਰਬ ਪਾਪ ਕੀਤਾ ਕੇਜਰੀਵਾਲ ਤੇ ਭਗਵੰਤ ਮਾਨ ਨੇ ਇਸ ਕ੍ਰਾਂਤੀ ਦਾ ਇਸ ਰੈਵੋਲੂਸ਼ਨ ਦਾ ਇਸ ਬਦਲਾਵ ਦਾ ਇੰਤਹਾ ਮੋਬੀਲਾ ਕਿ ਅਗਰ ਤੁਸੀਂ ਪੰਜਾਬ ਦੇ ਨਾਗਰਿਕ ਹੋ ਪਾਰਟੀ ਮਤ ਦੇਖਿਓ ਇੱਕ ਵਾਰ ਇਹਨਾਂ ਨੂੰ ਸਬਕ ਸਿਖਾਓ ਕਿ ਤੁਸੀਂ ਸਾਡੇ ਨਾਲ ਗਲਤ ਵੈਦੇ ਕੀਤੇ ਨੇ ਝੂਠ ਬੋਲਿਆ ਵਾ ਔਰ ਤੁਸੀਂ ਸੈਂਕੜੇ ਕਰੋੜ ਦੇ ਕਰਪਸ਼ਨ ਦੇ ਸਟੈਂਡਰਡਸ ਵਿੱਚ ਫਸਿਆ ਕੇਜਰੀਵਾਲ ਮਨਿਸਟਰ ਛੋਡਿਆ ਤੇ ਉਹਦੀ ਸਤਿੰਦਰ ਜੈਨ ਦੀ 8 ਸਾਲ ਹੋ ਗਏ ਅ ਦਿੱਲੀ ਤਿਹਾਰ ਜੇਲ੍ਹ ਵਿੱਚ ਬੰਦ ਨੇ ਜਮਾਨਤਾ ਸੁਪਰੀਮ ਕੋਰਟ ਨੇ ਰਿਜੈਕਟ ਕੀਤੀਆਂ ਹੋਈਆਂ ਨੇ ਫਿਰ ਵੀ ਆਪਣੇ ਅਮੁਕੀਜਨ ਨੇ ਕੱਟੜ ਮੰਦਾਨਰ that is a challenge challenging the judicial authority of this country ਤੇ ਸਾਨੂੰ ਪੰਜਾਬ ਦੇ ਵਿੱਚ ਆਣ ਕੇ ਪਿੰਨ ਦਿਨ ਲਈ ਕੁਝ ਸਮਗ ਲੈਣਾਂ ਜੀ ਸਾਨੂੰ ਫੜ ਕੇ ਅੰਦਰ ਦਿੱਤਾ 4 ਮਹੀਨੇ ਮੈਨੂੰ ਬੇਗੁਨਾ ਇੱਕ ਐਨਡੀਪੀਐਸ ਕੇਸ ਵਿੱਚ ਜਿੱਦਣ ਜਮਾਨਤ ਹੋਈ 4 ਜਨਵਰੀ 2024 ਨੂੰ ਇੱਕ ਮੁਕਦਮਾ 3 ਵਜੇ ਤੜਕੇ ਕਰਕੇ ਦਰਜ ਸਵਾਰਕੂ ਪੁਲਿਸ ਸਟੇਸ਼ਨ ਚੇਲ ਦੇ ਵਿੱਚ ਤਿੰਨ ਪੁਲਿਸ ਦੇ ਅਫਸਰ ਡੀਐਸਪੀ ਬੈਠੇ ਸੀ ਉਹਨੂੰ ਗ੍ਰਿਫਤਾਰ ਕਰ ਰਹੇ ਦਰਜਨਾ ਕਾਂਗਰਸ ਨੇ ਬੰਦਿਆਂ ਦੇ ਝੂਠੇ ਪਰਚੇ ਦਰਜ ਕਿੰਨੇ ਐਕਟੀਵਿਸਟ ਜਿਨ੍ਹਾਂ ਦੇ ਬੰਬ ਮਰੋੜ ਕੇ ਉਹਨਾਂ ਦੇ ਪਰਚੇ ਦਰਜ ਆ ਚੱਬੇ ਵਾਲ ਜਿਹੜਾ ਬੰਬ ਮਰੋੜ ਕੇ ਲੈ ਕੇ ਗਏ ਨੇ ਹੁਣ ਮੈਂ ਸਿਰਫ ਇਹ ਪੁੱਛਣਾ ਚਾਹਾਂ ਕੇਚਰੀਵਾਲਾ ਭਗਮਨਤਪਾਨ ਨੂੰ ਤੁਸੀਂ ਕਹਿੰਦੇ ਕਿ ਬੀਜੇਪੀ ਟੀਡੀ ਤੇ ਸੀਐਲਆਈ ਦਾ ਦੁਰਉਪਯੋਗ ਕਰਦੀ ਮੈਂ ਕਹਿੰਦਾ ਦੁਰਉਪਯੋਗ ਕਰਦੀ ਹਾਂਜੀ ਯੈਸ ਕਰਦੀ ਹੈ ਦੁਰਉਪਯੋਗ ਪਰ ਤੁਸੀਂ ਇਹ ਦੱਸੋ ਕਿ ਤੁਸੀਂ ਪੰਜਾਬ ਪੁਲਿਸ ਦਾ ਤੇ ਵਿਜੀਲੈਂਸ ਦਾ ਪੰਜਾਬ ਵਿੱਚ ਉਸੇ ਤਰ੍ਹਾਂ ਤੇ ਉਦੋਂ ਬਾਅਦ ਤੁਸੀਂ ਦੁਰਉਪਯ ਕਿ ਤੁਸੀਂ ਝੂਠੇ ਪਰਚੇ ਦਰਜ ਨਹੀਂ ਕੀਤੇ ਲਿਆਓ ਮੇਰਾ ਮੇਰੀ ਜਨ ਤੱਕ ਬਹਿਸ ਦੀ ਚਲਾਈਆ ਭਗਵਾਨ ਤੁਹਾਨੂੰ ਕਿ ਆਜਾ ਹੁਣ ਸੱਤ ਵਿੱਚ ਵਿਧਾਨ ਸਭਾ ਵਿੱਚ ਸਾਨੂੰ ਬੋਲਣੇ ਦਿੰਦੇ ਮਾਈਕ ਹੱਥ ਚ ਇਹਨਾਂ ਦੇ ਸਪੀਕਰਾਂ ਦੇ ਹੱਥ ਚ ਇਹਨਾਂ ਦੇ ਟਾਈਮਰ ਦੇ ਹੱਥ ਚ ਇਹਨਾਂ ਦੇ ਆ ਪੰਜਾਬ ਦੇ ਇਸ ਤੇਰੀ ਅਖੌਤੀ ਰਾਜਧਾਨੀ ਵਿੱਚ ਇੱਥੇ ਰੱਖ ਇੱਕ ਡਿਬੇਟ ਮੇਰੇ ਨਾਲ ਤੇ ਮੈਨੂੰ ਸਾਬਤ ਕਰਕੇ ਦੇ ਕਿ ਜਿਹੜਾ ਪੰਚਾ ਮੇਰੇ ਦੇ ਉੱਤੇ ਹੋਇਆ ਕਿ ਉਹ ਸੱਚਾ ਸੀਗਾ ਮੈਂ ਰਾਜਨੀਤੀ ਛੱਡ ਦੂੰਗਾ ਇਹ ਸਾਬਤ ਕਰ ਦੇਣਾ ਸੁਪਰੀਮ ਕੋਰਟ ਨੇ ਰਾਹਤ ਦਿੱਤੀ ਹਾਈ ਕੋਰਟ ਨੇ ਅਸੀਂ ਫਿਰ ਵੀ ਸਮਰਪਣਾ ਹੈ ਔਰ ਦੂਸਰਾ ਮੈਂ ਕਹਿਣਾ ਚਾਹੁੰਦਾ ਕਿ ਉਹੀ ਸ਼ੋਰ ਮਚਾਉਂਦੇ ਨੇ ਕਿ ਗੁੱਦੀ ਇੰਡੀਆ ਬਣਾ ਦਿਆ ਹੈ ਬੀਜੇਪੀ ਨੇ ਬਣਾਇਆ ਹੋਆ ਮੈਂ ਕਹਿ ਰਿਹਾ ਦੀ ਇੰਟਾਇਰ ਨੈਸ਼ਨਲ ਮੇਨਸਟ੍ਰੀਮ ਮੀਡੀਆ ਹੈਜ਼ ਬਿਕਮ ਅ ਹੈਂਡ ਟੂਲ ਇਨ ਦੀ ਹੈਂਡਸ ਆਫ ਦਾ ਰੂਲਿੰਗ ਡਿਸਪੈਂਸੇਸ਼ਨ ਬੀਜੇਪੀ ਪਰ ਕੀ ਤੁਸੀਂ ਪੰਜਾਬ ਦੇ ਵਿੱਚ ਮੇਨਸਟ੍ਰੀਮ ਮੀਡੀਆ ਨਹੀਂ ਖਰੀਦਿਆ ਹੋਇਆ ਕੀ ਤੁਸੀਂ ਬੇਤਹਾਸ਼ਾ ਇਸ਼ਤਿਹਾਰਬਾਜ਼ੀ ਕਰਕੇ ਸਾਡੇ ਅਖਬਾਰਾਂ ਤੇ ਮੇਨਸਟ੍ਰੀਮ ਪ੍ਰਿੰਟ ਤੇ ਮੇਨਸਟ੍ਰੀਮ ਇਲੈਕਟ੍ਰੋਨਿਕ ਮੀਡੀਆ ਨੂੰ ਨਹੀਂ ਖਰੀਦਿਆ ਅਤਾ ਪਰਮਾਤਮਾ ਦੀ ਕਿਰਪਾ ਨਾਲ ਆਰਗੈਨਿਕ মিডিਆ ਦਿਖਾ ਰਿਹਾ ਲੋਕਾਂ ਨੂੰ ਸੱਚ ਪੜਨਾ ਤੇ ਕੋਈ ਸੱਚ ਦਿਖਾਉਣ ਨੂੰ ਤਿਆਰ ਹੀ ਨਹੀਂ ਸੀਗਾ ਕਿਸਾਨਾਂ ਦਾ ਅੰਦੋਲਨ ਦਾ ਕੋਈ ਨਹੀਂ ਕੋਹਦਾ ਛੋਪ ਕਰਨ ਮਾਰ ਰਿਹਾ ਕੋਈ ਨਹੀਂ ਦਿਖਾ ਰਿਹਾ ਹਜ਼ਾਰਾਂ ਦੇ ਇਕੱਠ ਹੋ ਰਹੇ ਨੇ ਉਗਰਾਹਾ ਸਾਹਿਬ ਦੇ ਜਾਂ ਦੂਸਰੀਆਂ ਭਾਰਤੀ ਕਿਸਾਨੀ ਨੂੰ ਕੋਈ ਨਹੀਂ ਦਿਖਾ ਰਿਹਾ ਇਸ ਕਰਕੇ ਤੁਸੀਂ ਵੀ ਉਹੀ ਕੰਮ ਕੀਤਾ ਜੋ ਭਾਜਪਾ ਨੇ ਗੋਡ মিডিਆ ਨੂੰ ਕੰਟਰੋਲ ਕਰੰਦਾ ਕਿ ਔਰ ਪੰਜਾਬ ਦੇ ਵਿੱਚ ਸਰਕਾਰ ਅਗਰ ਹੈ ਕਬੀਲੀ ਦੇ ਖੰਭਿਆਂ ਦੀ ਸਰਕਾਰ ਬਣ ਕੇ ਰਹੇਗੀ देयर इज नो ਗਵਰਨਮੈਂਟ ਔਨ ਦਾ ਗਰਾਉਂਡ देयर इज ਕੰਪਲੀਟ ਲੌlessness ਰੂਸ ਲਾਂਡਾਟਰ ਦੇ ਵਿੱਚ ਗਦਰ ਬਚਿਆ ਮਾਫੀਆ ਇਜ਼ ਰੂਲਿੰਗ ਦਾ ਰੂਸ ਗੁਜਰਾ ਪਿੰਡ ਔਰ ਸ਼ਰਾਮ ਦੇ ਪਿੰਡਾਂ ਵਿੱਚ 25 ਬੰਦਿਆਂ ਦੀ ਮੌਤ ਹੋ ਜਾਣਾ ਇਹ ਦੱਸੌਂਦਾ ਵਾ ਕਿ ਸ਼ਰਾਬ ਮਾਫੀਆ ਜ਼ਿੰਦਾ ਵਾ ਇਲੀਗਲ ਮਾਈਨਿੰਗ ਮਾਫੀਆ ਦੀ ਰਿਪੋਰਟ ਮੈਂ ਤੁਹਾਡੇ ਪੇਸ਼ ਕਰਤੀ ਤੁਹਾਨੂੰ ਫਿਰ ਭੇਜ ਦੂੰਗਾ ਐਡੀਜੀਪੀ ਇੰਟੈਲੀਜੈਂਸ ਰਿਪੋਰਟ ਹੈ ਤਾਜੀ ਜਿਹੜੀ ਕਹਿੰਦੀ ਕਿ 14-15 ਜ਼ਿਲ੍ਹਿਆਂ ਦੇ ਵਿੱਚ ਅਫਗਾਨੀ ਬੰਦੇ ਗੈਰ ਕਾਨੂੰਨੀ ਮਾਈਨਿੰਗ ਕਰ ਰਹੇ ਨੇ ਆ ਅਫਸਰ ਸਾਹਿਬ ਗੈਰ ਕਾਨੂੰਨੀ ਮਾਈਨਿੰਗ ਵਿੱਚ ਸਹਾਇ ਨਹੀਂ ਕੋ ਐਕਸ਼ਨ ਇਜ਼ ਔਨ ਅਸਰ ਜੀ ਕੋ ਮਾਣੂ ਕਹਿੰਦੇ ਐ ਨਰਾਈ ਦੀ ਜਗਰਾਉਂ ਦੀ ਪ੍ਰੋਪਰਟੀ ਚੱਕ ਲਈ ਨਜਾਇਜ਼ ਕਬਜ਼ਾ ਕੀਤਾ ਹੋ ਤਾਂ ਤੁਹਾਡੀ ਮਿਹਰਬਾਨੀ ਨਾਲ ਤੁਸੀਂ ਮੀਡੀਆ ਨੇ ਉਠਾਇਆ ਤੇ ਉਹਨੂੰ ਛੱਡਣਾ ਪੈ ਗਿਆ ਕਿ ਉਹ ਰੀਅਲ ਅਸਟੇਟ ਮਾਫੀਆ ਨਹੀਂ ਹੈ ਕਿਹੜਾ ਮਾਫੀਆ ਜਿਹੜਾ ਪੰਜਾਬ ਦੇ ਵਿੱਚ ਫਨਪ ਨਹੀਂ ਰਿਹਾ ਡਰਗ ਮਾਫੀਆ ਪੂਰਾ ਬਚਲਤ ਹੈਗਾ ਨਿਤ ਦਿਨ ਸਾਡੇ ਬੱਚੇ ਸਰਿੰਜਾ ਲਾ ਕੇ ਛੱਟਾ ਲੈ ਕੇ ਮਰ ਰਹੇ ਨੇ ਵੇਅਰ ਇਜ਼ ਦ ਡਰਗ ਕੰਟਰੋਲ ਕਿੱਥੇ ਬੇਅਦਬੀਆਂ ਦਾ ਕੰਟਰੋਲ ਕਰਦੇ ਸੀ ਜੀ 24 ਘੰਟੇ ਐ ਤੁਸੀਂ ਬੇਅਦਬੀਆਂ ਦਾ ਇਨਸਾਫ ਕਰਾਵਾਂਗੇ ਇੱਕ ਫਾਈਲ ਪੈਂਡਿੰਗ ਆ ਫ੍ਰੀਡ ਕੋਰਟ ਦੇ ਐਸਐਸਪੀ ਦੇ ਮੰਗੀ ਹੋਈ ਆ ਇਜਾ ਇਹਰਾ ਰਾਮ ਰਹੀਮ 295 A ਦਾ ਕੇਸ ਹੈ ਕ੍ਰਿਮినਲ ਐਕਟ ਦਾ ਹੋਮ ਮਿਨਿਸਟਰ ਹੋਮ ਮਿਨਿਸਟਰ ਭਗਵੰਤਪਾਲ ਦੇ ਟੇਬਲ ਤੇ ਪਈ ਪਿਛਲੇ ਪੌਣੇ ਦੋ ਸਾਲ ਦੀ ਉਹ ਪ੍ਰੋਸੀਕਿਊਸ਼ਨ ਸੈਂਕਸ਼ਨ ਨਹੀਂ ਦੇ ਰਿਹਾ ਹੈ ਜਿਸ ਕਰਕੇ ਜੋ ਕੁਝ ਇਹ ਕਹਿ ਰਹੇ ਨੇ ਉਹ ਸਰਾਸਰ ਝੂਠ ਇਸ਼ਤਿਆਰबाजी ਥੰਬੇबाजी ਪੋਸਟਰबाजी ਪਰ ਆਪਣੇ ਲੋਕਾਂ ਨੂੰ ਵਰਗਲਾ ਕਰਕੇ ਇਹ ਸਰਕਾਰ ਚਲਾ ਰਹੇ ਨੇ ਮੈਂ ਤੁਹਾਡੇ ਜ਼ਰੀਏ ਲੋਕਾਂ ਨੂੰ ਅਪੀਲ ਕਰੂੰਗਾ ਕਿ ਇੰਡੀਆ ਅਲਾਈਅንስ ਇੱਕ ਅੱਛੀ ਆਪਸ਼ਨ ਹੈ ਤੁਹਾਡਾ ਪਰ ਚਾਰਾ ਪਾਰਟੀਆਂ ਦੇ ਵਿੱਚੋਂ ਉਸ ਨੂੰ ਚੁਣਾਓ ਮੈਂ ਤੁਹਾਡਾ ਨਾ ਪ੍ਰਣ ਕਰਦਾ ਕਿ ਪ੍ਰਮਾਤਮਾ ਦੀ ਕਿਰਪਾ ਨਾਲ ਤੁਸੀਂ ਅਗਰ ਮੈਨੂੰ ਲੋਕ ਸਭਾ 'ਚ ਭੇਜੋਗੇ ਸੰਗੂਰ ਦੇ ਪੱਖ ਦੇ ਮਸਲੇ ਕੱਗਰ ਦਰਿਆ ਦਾ ਮਸਲਾ ਕਿਸਾਨਾਂ ਦੀ ਜਿਹੜੀ ਅਦਾਗੀ ਨਹੀਂ ਕੀਤੀ ਇਹਨਾਂ ਨੇ ਸਾਡੀ ਫਸਲਾਂ ਦੇ ਖਰਾਬੀ ਦੀ ਤਾਂ ਕਿਸਾਨਾਂ ਦਾ ਕਰਜ਼ਾ ਖੇਤ ਮਜ਼ਦੂਰਾਂ ਗਰੀਬਾਂ ਦਾ ਵਿਚਾਰਿਆਂ ਦਾ ਥੋੜਾ ਥੋੜਾ ਕਰਜ਼ਾ ਔਰ ਜੋ ਕੁਝ ਪੰਜਾਬ ਦੇ ਵਿੱਚ ਸੰਗੂਰ ਦੇ ਵਿੱਚ ਡਿਮਾਂਡ ਸਮੂਹਕਿਆਂ ਮੈਂ ਬਚਨ ਬਾਤ ਹੈ ਕਿ ਮੈਂ ਲੋਕ ਸਭਾ ਦੀ ਸਭ ਤੋਂ ਵੱਡੀ ਪੰਚਾਇਤ ਵਿੱਚ ਨਿਗਰਤਾ ਨਾਲ ਮਜਕਤਾ ਦੇ ਨਾਲ ਔਰ ਇਨਸਾਫ ਪਸੰਦੀ ਦੇ ਨਾਲ ਤੁਹਾਡੀ ਆਵਾਜ਼ ਪੰਜਾਬ ਦੇਸ਼ ਦੀ ਲੋਕ ਸਭਾ ਦੇ ਚੌੜਾ ਲਿਹਾ ਔਰ ਅੰਤ ਵਿੱਚ ਮੈਂ ਗੋਲਦੀ ਗਾ ਜਿਸ ਫਰਾਗਤੀ ਲਈ ਨਾ ਅਨਾਜ ਇਸ ਨੇ ਜਿਸ ਦੇ ਕੋਈ ਕਦਮ ਦੀਏ ਇੱਕ ਹੁੰਦਾ ਮਦਦ ਕਰ ਦਿੱਤੀ ਇੱਕ ਹੁੰਦਾ ਵਾ ਦਿਲੋਂ ਮਦਦ ਕਰ ਅੱਜ ਮੇਰੇ ਇਸ ਛੋਟੇ ਵੀਰ ਨੇ ਔਰ ਸਾਡੀ ਛੋਟੀ ਭੈਣ ਬੱਚੀ ਨੇ ਸਿਲਤ ਨੂਰਾ ਨੇ ਜੋ ਇੱਥੇ ਸਾਨੂੰ ਬੁਲਾ ਕੇ ਜਨਤਕ ਤੌਰ ਤੇ ਕੱਟ ਕਰਕੇ ਇੱਥਾ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਔਰ ਮੈਂ ਪ੍ਰਣ ਕਰਦਾ ਮੈਂ ਵਾਅਦਾ ਕਰਦਾ ਮੈਂ ਹਮੇਸ਼ਾ ਆਪਣੇ ਛੋਟੇ ਤੋਂ ਛੋਟੇ ਬੰਦੇ ਵਰਕਰ ਦੀ ਕਦਰ ਪਾਈਆ ਜ਼ਮੀਨ ਵਿੱਚ ਮੈਂ ਕਦੀ ਝੂਠ ਨਹੀਂ ਬੋਲਿਆ ਤਾਂ ਮੈਂ ਇਹ ਤੁਮ ਤੁਹਾਡੇ ਸਭ ਦੇ ਸਾਹਮਣੇ ਕਹਿ ਕੇ ਚੱਲਾਂ ਕਿ ਜਦ ਪ੍ਰਮਾਤਮਾ ਮੌਕੇ ਦੇ ਮੌਕਾ ਦੇਵੇਗਾ 2027 ਯੂ ਵਿਲ ਸੀ ਟੂ ਬੀ ਸ਼ਾਈਨਿੰਗ ਇਨ ਪੰਜਾਬ ਔਰ ਜਿਹੜਾ ਲਾਸਟ ਇੱਕ ਵਾਰ ਬੀਜੇਪੀ ਦੇ ਕੌਂਸਲਰ ਸ਼ਾਈਨਿੰਗ ਤੁਹਾਨੂੰ ਯਾਦ ਆਇਆ ਯਾਦ ਆ ਤੁਹਾਨੂੰ ਕਿ 2004 ਚ ਇਕ ਨਾਰਾ ਲਾਇਆ ਸੀ ਬਾਜਪਾਈ ਸਾਹਿਬ ਦੀ ਸਰਕਾਰ ਨੇ ਇੰਡੀਆ ਸ਼ਾਇਨੀ ਹਾਰ ਦੇਖਣੀ ਪਈ ਸੀ ਹੁਣ ਕਹਿ ਰਹੇ ਨੇ ਕਿ ਵਾਈਬ੍ਰੈਂਟ ਇੰਡੀਆ ਵਿਕਸਿਤ ਭਾਰਤ ਇੱਕ ਪਾਸੇ ਕਹਿ ਰਹੇ ਨੇ ਭਾਰਤ 2000 ਪਤਾ ਨਹੀਂ ਸ਼ਾਇਦ 45 ਵਿੱਚ 47 ਚ ਪਤਾ ਨਹੀਂ ਕਿੰਨੇ ਟ੍ਰਿਲੀਅਨ ਇਕਨੋਮੀ ਬਣਨੀ ਜਾ ਰਹੀ ਹੈ ਇੱਕ ਪਾਸੇ ਆਪ ਹੀ ਬੰਨੀ ਜਾਂਦੇ ਨੇ ਕਿ ਸਾਡਾ 140 ਕਰੋੜ ਵਿੱਚੋਂ 82 ਕਰੋੜ ਰੁਪਇਆ ਮੁਫਤ ਰਾਜ ਲੈ ਰਿਆ ਹਲੇ ਜਿਹੜਾ ਦੇਸ਼ ਦਾ 140 ਕਰੋੜ ਜੋ 82 ਕਰੋੜ ਬੰਦਾ ਮੁਫਤ ਅਨਾਜ ਆਟੇ ਦਾਲ ਦੇ ਉਤੇ ਨਿਰਭਰ ਹੈਗਾ ਇਹਦਾ ਮਤਲਬ ਕਿ ਉਹ ਗਰੀਬੀ ਸਦਾ ਤੋਂ ਥੱਲੇ ਰਹਿ ਰਿਹਾ ਵਾ ਉਹਨੂੰ ਆਪਾਂ ਵਿਕਸਿਤ ਭਾਰਤ ਕਿੱਲਾ ਕਹਿ ਸਕਦੇ ਬਾਕੀ ਬੇਰੁਜ਼ਗਾਰੀ ਤੇ ਤਹਾਸ਼ਾ ਮਲ ਨਿਊਟ੍ਰੀਸ਼ਨ ਬੱਚਿਆਂ ਦੀ देयर आर ਸੋ ਮਨੀ ਇੰਟਰਨੈਸ਼ਨਲ ਰਿਪੋਰਟਸ ਵਿਚ ਇੰਡੀਕੇਟ ਥੈਟ ਦਿ ਗ੍ਰਾਫ ਆਫ ਇੰਡੀਆ ਅੰਡਰ ਦ ਪ੍ਰੈਸੈਂਟ ਰੂਲ ਆਫ 10 ইয়ারਸ ਆਫ বিজেপি হ্যাজ ਡਿਕ্লাইন্ড ਟੂ ਸੱਚ ਐਨ ਐਕਸਟੈਂਡ ਹਿਊਮਨ ਰਾਈਟਸ ਆ ਰਿਕਾਰਡ ਬਹੁਤ ਮਾੜਾ ਬਹੁਤ ਇੰਟਰਨੈਸ਼ਨਲ ਪਬਲਿਕ ਕਮੇਨ ਦੇ ਵਿੱਚ ਇਹ ਸਾਰੀਆਂ ਗੱਲਾਂ ਗ੍ਰਾਵਿਟੇਬਲ ਕਹੀਆਂ ਨੇ ਤਾਂ ਕਰਕੇ ਮੈਂ ਇਹ ਗੱਲਾਂ ਅੱਜ ਰੱਖਿਆ ਤੁਹਾਡਾ ਮੀਡੀਆ ਦਾ ਇੱਕ ਟੌਨ ਬਹੁਤ ਇਹਦੀ ਸ਼ੁਰੂਆਤੀ ਗੱਲਾਂ ਕੀਤੀਆਂ ਨੇ ਵਾਲ ਵੀ ਤਾਂ ਉਹਦਾ 파ਟ ਨੇ ਥੋੜੇ ਜਿਹੜੇ ਥੇਨੇ ਲੀਡਰ ਨੇ ਕੇਜਵਲ ਛਡਾਉਣ ਦੇ ਲਈ ਦਿੱਲੀ ਸਰਕਾਰ ਦੇ ਵਿੱਚ ਗਈ ਸੀ ਫਿਰ ਲੋਕ ਇੰਡੀਆ ਨਾਲ ਸਿਰਫ ਕਿਉਂ ਜੁਟਾਣ ਕਿਉਂਕਿ ਇਹ ਵੀ ਤਾਂ ਉਹਦੇ ਨਾਲ ਹੀ ਨਾਲ ਹੋਇਆ ਇੱਕ ਗੱਲ ਸਮਝੋ ਅੱਛੀ ਤਰ੍ਹਾਂ ਇੰਡੀਆ ਬ੍ਰਾਦਰ ਅਲਾਈਅੰਸੇ ਕਾਰਾ ਸਾਡਾ ਪੰਜਾਬ ਦੇ ਆਮ ਆਦਮੀ ਪਾਰਟੀ ਨਾਲ ਕੋਈ ਅਲਾਈਅੰਸ ਨਹੀਂ ਮੈਂ ਬੈਠਾ ਤੁਹਾਡੇ ਸਾਹਮਣੇ ਸਭ ਤੋਂ ਵੱਡਾ ਸ਼ਿਕਾਰ ਸਾਡਾ 99.999% ਕੈਡਰ ਵਾਸ ਵਿਕਟਿਮਾਈਜ਼ ਇਹਨਾਂ ਦੇ ਦੋ ਸਾਲਾਂ ਦੇ ਬੱਚੇ ਸਰਪੰਚਾਂ ਕਾਂਗਰਸੀਆਂ ਦੇ ਲੱਭ ਲੱਭ ਕੇ ਕੱਢ ਕੱਢ ਕੇ ਬੱਚੇ ਕਾਉਂਸਲਰਾਂ ਦੇ ਉੱਤੇ ਬੱਚੇ ਕਮੇਟੀਆਂ ਤੋੜਦੀਆਂ ਪ੍ਰਧਾਨਗੀਆਂ ਚੱਕ ਦਿੱਤੀਆਂ ਸਰਕਾਰੀ ਤੰਤਰ ਨਾਲ ਇੱਥੇ ਸਾਡਾ ਕੋਈ ਉਹਨਾਂ ਦਾ ਕੀ ਐਲਾਈਅੰਸ ਹੈਗਾ ਇਹ ਸਾਡਾ ਕੋਈ ਸਹੂਕਾਰ ਨਹੀਂ ਹੈਗਾ ਔਰ ਸਾਨੂੰ ਇਹ ਗੱਲ ਦਾਅਵੇ ਨਾਲ ਮੈਂ ਕਹਿ ਸਕਦਾ ਹਾਂ ਕਿ ਜਿਹੜੀ ਵੀ ਵੋਟ ਸਾਨੂੰ ਪਾਉਗੀ ਉਹ ਜੈਨੂਇਲੀ ਇੰਡੀਆ ਐਲਾਈਅੰਸ ਵਿੱਚ ਜਾਊਗੀ ਜਿਹੜੀਆਂ ਕਿਸੇ ਹੋਰ ਪਾਰਟੀ ਨੂੰ ਜਾਵੇਗੀ ਇਟ ਇਜ਼ ਆਲ ਡਾਊਟਫੁਲ ਵੋਟ ਆਈ ਡੋਨਟ ਨੋ ਵੇਅਰ ਇਟ ਇਜ਼ ਗੋਇੰਗ ਟੂ ਗੋ ਐਟ ਦੀ ਐਂਡ ਆਫ ਦ ਡੇ ਕਹਿਣਾ ਸਭ ਅਗਰ ਤੁਸੀਂ ਜਿੱਤਿਆਂ ਨੇ ਆਪੀ ਤੁਸੀਂ ਤੁਸੀਂ ਰੂਚੀ ਰਹੋਗੇ ਇੱਕ ਪਿੰਡੀ ਰਹੋਗੇ ਜੀ ਤੁਸੀਂ ਮੈਨੂੰ ਦੱਸੋ ਕਿ ਮੈਂ ਤੁਹਾਨੂੰ ਲੱਗਦਾ ਵਾ ਕਿ ਕੋਈ ਬੇਈਮਾਨ ਆਦਮੀ ਆ ਮੈਂ ਜੋ ਵੀ ਆਪਣੀ ਸਟੇਟਮੈਂਟ ਤੁਹਾਡੇ ਨਾਲ ਕਰਨ ਵਾਸਤੇ ਆਇਆ ਵਾ ਵਾਈ ਗੁਰੂ ਦੀ ਕਿਰਪਾ ਦੇ ਨਾਲ ਤੁਸੀਂ ਮੈਨੂੰ ਇੱਥੋਂ ਇਲੈਕਟ ਕਰਕੇ ਭੇਜੋਗੇ ਆਈ ਵਿਲ ਡਿਸਚਾਰਜ ਮਾਈ ਡਿਊਟੀਜ਼ ਐਜ਼ ਮੈਂਬਰ ਪਾਰਲੀਮੈਂਟ ਲੋਕ ਸਭਾ ਸੰਗਰੂਰ ਐਂਡ ਸਟੇ ਪੁੱਟ ਹੇਅਰ ਅਨਟਿਲ ਐਂਡ ਅਨਲੈਸ ਜਦ ਤੱਕ ਮੇਰੀ ਲੋਕੀ ਇੱਥੇ ਰਿਸਪੈਕਟ ਮੇਰੀ ਬਾਤ ਪੜਦੇ ਹੈ ਸਭ ਕੁਝ ਪਾ ਕੇ ਕਰਨੇ ਸਿਰਜੀ ਮਾਨ ਨੇ ਵੀ ਤੇ ਨੇ ਕਿਸੇ ਨੂੰ ਜ਼ਰਾ ਫਾਈਟ ਕਰਨ ਦੇ ਦੇ ਦਿੱਤੀ ਮੈਨੂੰ ਮਾਨਾ ਸਾਹਿਬ ਦੀ ਕੋਈ ਰਿਸਪੈਕਟ ਨਹੀਂ ਕੀਤੀ ਸੀ ਮੈਂ ਉਹਨਾਂ ਨੇ ਵੇਸ ਨਹੀਂ ਮੈਂ ਮੇਰਾ ਮੰਨਣਾ ਹੈ ਕਿ ਥੋੜਾ ਜਿਹਾ ਮੈਨੂੰ ਰੌਂਗ ਤੋਂ ਬੈਠਾ ਇੱਕਾ ਜੋ ਨੂੰ ਨਜ਼ਰ ਆ ਰਹੀ ਕਿ ਝਾੜੂ ਦਾ ਕੰਮ ਬਹੁਤ ਬੁਰੀ ਤਰ੍ਹਾਂ ਟਿੱਕਿਆ ਉਹਨਾਂ ਦੇ ਆਪਣੇ ਵਰਕਿੰਗ ਤੋਂ ਬਹੁਤ ਨਾਰਾਜ਼ ਉਹੀ ਮੈਨੂੰ ਕੰਟੈਕਟ ਕਰ ਰਹੇ ਨੇ ਚੰਗੇ ਚੰਗੇ ਸੀਨੀਅਰ ਜਿਹੜੇ ਉਹਨਾਂ ਦੇ ਲੈਵਲ ਤੇ ਇਥੋਂ ਤੱਕ ਉਹਨਾਂ ਦੇ ਬਲੌਕਸ ਦੇ ਪ੍ਰੈਜ਼ੀਡੈਂਟ ਜ਼ਿਲ੍ਹੇ ਆ ਦੇ ਪ੍ਰਧਾਨ ਜਿਹ ਜੰਮ ਉਹ ਸਾਡੇ ਸਾਡੇ ਨਾਲ ਸੰਪਰਕ ਨੇ ਤਾਂ ਅਗਰ ਅਗਰ ਉਹਨਾਂ ਦਾ ਵਰਕਰ ਕੈਟਰੀ ਹਤਾਸ਼ ਆ ਨਰਾਸ਼ ਆ ਕਿਉਂਕਿ ਉਹਨਾਂ ਨੂੰ ਮਿਲਿਆ ਹੀ ਕੁਝ ਨਹੀਂ ਵਿਚਾਰਿਆਂ ਨੂੰ ਇਸ ਕਰਕੇ ਮੈਨੂੰ ਲੱਗਦਾ ਕਿ ਮੀਥੇਰ ਦੀ ਪੋਜੀਸ਼ਨ ਕਾਫੀ ਡਾਮੰਡਡ ਹੋ ਰਹੀ ਹੈ ਕਿਹਾ ਸਰਦਾਰ ਸਿਮਰਜੀਤ ਸਿੰਘ ਮਾਨ ਹੈਜ਼ ਆਲਵੇਜ਼ ਵਨ ਔਨ ਸਪੈਸ਼ਲ ਇਫ ਓਕੇਸ਼ਨਸ ਖਿਲੀ ਆ ਜਿਵੇਂ ਉਸਦੇ ਮਸੇਵਾਲੇ ਦਾ ਕਤਲ ਦੀਪ ਸਿੱਧੂ ਦਾ ਮੌਤ ਹੋਣਾ ਇੱਕ ਜਜ਼ਬਾਤੀ ਲਹਿਰ ਸੀ ਕਿ ਹਾਰਮੋਨਾਂ ਨੂੰ ਵੋਟ ਪਈ ਜਦੋਂ ਇਹ ਉਹਨਾਂ ਦਾ ਆਪਣਾ ਡਾਟਾ بیس ਹੈਗਾ ਬੋਲਦਾ ਜਦੋਂ ਸੱਤ ਇਲੈਕਸ਼ਨਾਂ ਲੜੇ ਨੇ ਉਹਦੇ ਚੋਂ ਉਹ ਪੰਜ ਵਾਰ ਹਾਰੇ ਨੇ ਜਦੋਂ ਹਾਰਦੇ ਨੇ ਉਹਨਾਂ ਦੀ ਵੋਟ 40 45 50 55 60 ਹਜ਼ਾਰ ਰਹੀਆਂ ਜਾਂ ਜਦ ਕੇ ਕਾਂਗਰਸ ਦੇ ਕਿ ਜਬ ਇਸ ਪਾਰਟੀ ਕਹਿੰਦਾ ਸਰ ਉਸ ਕੋਲ ਉਸ ਪੀਟਰ ਬੇਸ ਪਾਰਟੀ ਦੀ ਸਪੋਰਟ ਜਿਹੜੀ ਆ ਉਹ ਫਰਸਟ ਇਲੈਕਸ਼ਨ ਤੁਸੀਂ ਕੱਢ ਕੇ ਦੇਖ ਲਓ 2022 ਦਾ ਡਾਟਾ ਸਭ 211000 ਵੋਟ ਪਈ ਆ 2.5 ਲੱਖ ਨਾਲੋਂ ਜਿੱਤੇ ਨੇ ਸੋ ਕਾਂਗਰਸ ਦੇ ਪਿੱਛੇ ਤੋਂ ਇਹ ਸੀਟ ਜਿੰਨੀ ਕੋ ਬਹੁਤ ਹੀ ਦੂਰ ਦੀ ਕਹਿੰਦਾ ਸਾਬ ਤੁਰੀ ਤੋਂ ਨਹੀਂ ਚੋਣ ਮੈਮ ਨੂੰ ਦਿੱਤੇ ਆ ਕਿ ਇਹ ਪਿੰਡ ਪਿੰਡ ਤੁਸੀਂ ਜਾਓਗੇ ਚੋਣ ਮੈਮ ਅੱਗੇ ਅੱਛਾ ਹਾਂ ਜੀ ਹਾਂ ਜੀ ਅੱਜ ਤਾਂ ਸਿਰਫ ਸ਼ੁਰੂਆਤ ਆ ਪਹਿਲਾਂ ਮੈਂ ਸਾਰੇ 9 ਹਲਕਿਆਂ ਦੇ ਵਿੱਚ ਆਪਣੇ ਵਰਕਰਾਂ ਨੂੰ ਮਿਲਣ ਜਾ ਰਿਹਾ ਹਾਂ ਜਿਤਨੇ ਰਾਉਂਡ ਕੰਪਲੀਟ ਹੋ ਜੂਗਾ ਵਾਰਟੀ ਕੰਪਲੀਟ ਹੋ ਜੂਗੀ ਪਿੰਡਾਂ ਦਾ ਤੌਰ 'ਤੇ ਕਹਿੰਦਾ ਸਾਬ ਪਾਟਿਆ ਸਾਬ ਕਹਿੰਦਾ ਵੀ ਤੁਸੀਂ ਕਿਉਂ ਬਗਵੰਤ ਬਣ ਲੈ ਜਿਹੜੀ ਨਿੱਜੀ ਬਦਲ ਖੋਲੀ ਉਹ ਕੀਤੀ ਆ ਤਾਂ ਤੁਸੀਂ ਤਲਵਤੋਂ ਇੱਥੇ ਆਏ ਹੋ ਉਹਦੇ ਕਿਹੜੇ ਤਰ੍ਹਾਂ ਦੇ ਨਿੱਜੀ ਬਦਲਾ ਖੋਲਿ ਦੇ ਕਾਰਨ ਆ ਵੀ ਕਿਹੜੇ ਤਰ੍ਹਾਂ ਦੇ ਕਿਉਂਕਿ ਲੋਕਲ ਲੀਡਰ ਸਾਡੇ ਗੋਲ ਜੀ ਸਾਹਿਬ ਵੀ ਨਾਰਾਜ਼ ਹੋਏ ਜਿਸ ਮੈਂ ਨਾ ਤਾਂ ਸੰਗੂਰ ਦੀ ਟਿਕਟ ਮਿਲਦੀ ਸੀ ਨਾ ਮੈਂ ਕਿਤੇ ਅਪਲਾਈ ਕੀਤਾ ਨਾ ਮੈਂ ਦਿੱਲੀ ਗਿਆ ਇਹ ਤਾਂ ਸਰਕਮਸਟੈਂਸਸ ਇਹੋ ਜਿਹੇ ਬਿਲਡ ਹੋਏ ਨੇ ਕਿ ਉਹਨਾਂ ਨੂੰ ਐ ਲੱਗਿਆ ਪਾਰਟੀ ਨੂੰ ਕਿ ਮੈਨੂੰ ਉੱਥੇ ਰੈਕਾਂਟ ਇਲੈਕਸ਼ਨ ਲਾਗੇ ਮੈਂ ਕਿਸੇ ਚੁਣੌਤੀ ਤੋਂ ਨਹੀਂ ਪਿੱਛਿਆ ਇਹ ਕੋਈ ਬਦਲਾਤ ਕੋਈ ਲੜਾਈ ਨਹੀਂ ਭਗਮਾਨ ਕਮਾਨ ਦਾ ਤਾਂ ਇਸ਼ੂ ਬਹੁਤ ਛੋਟਾ ਜਿਹਾ ਹੈਗਾ ਉਹ ਤਾਂ ਜੋ ਮੇਰੇ ਨਾਲ ਹੋਇਆ ਉਹ ਤਾਂ ਮੈਂ ਕੋਟੈਕਟਰੀਆਂ ਲੜ ਰਿਹਾ ਹਾਂ ਇਹਨਾਂ ਨੇ ਮੇਰੀ ਜਮਾਨ ਬਿਜ਼ਨਸ ਕਰਾਉਣ ਗਏ ਸੀ ਕਿ ਸੁਪਰੀਮ ਕੋਰਟ ਵਿੰਟਿਆ ਵਗਾ ਕੇ ਮਾਰੀ ਜਾਂਦੇ ਨੇ ਔਰ ਥੋੜੇ ਦਿਨ ਪਹਿਲਾਂ ਤੁਸੀਂ ਦੇਖਿਆ ਕੇ ਕੇ ਸਰਕਾਰ ਨੇ ਕਿਹਾ ਇਹ ਸੀ ਮਗਰ ਵੀ ਟ੍ਰਾਇਲ ਜਿਹੜੀ ਥੱਲੇ ਦੀ ਆ ਜਦ ਤੱਕ ਸੁਪਰੀਮ ਕੋਰਟ ਦੀ ਹਿਅਰਿੰਗ ਚੱਲ ਰਹੀ ਆ ਦੀ ਟ੍ਰਾਇਲ ਇਨ ਫਾਜ਼ਿਲ ਕਾ ਕੋਰਟ ਹੈਜ਼ ਬੀਨ ਸਟੇਡ ਦੇਰਫੋਰ ਇਹ ਮੇਰੀ ਕੋਈ ਪਰਸਨਲ ਲੜਾਈ ਨਹੀਂ ਕਿ ਉਹਨਾਂ ਨੂੰ ਮਾਫ ਕਰਨਾ ਉਹ ਤਾਂ ਮੈਂ ਬਾਅਦ ਵਿੱਚ ਜਦੋਂ ਸਮਾਂ ਆਵੇਗਾ ਇਸ ਇੱਕ ਕੇਸ ਕਾਨੂੰ ਜਸਟਿਸ ਐਂਡ ਤੱਕ ਲੈ ਕੇ ਜਾਣਾ ਕਿਉਂਕਿ ਅਗਰ ਲੀਡਰ ਆਫ ਆਪੋਜੀਸ਼ਨ ਨਾਲ ਤੇ ਐਮ ਐਲ ਏ ਤਿੰਵਾਰੀ ਨਾਲ ਇੱਕ ਐਂਡੀ ਪੀ ਐਸ ਅੱਛਾ ਮੁਕਦਮਾ ਦਰਜ ਕਰ ਸਕਦੇ ਪੁਲਿਸ ਵਾਲੇ ਤੇ ਗਵਰਨਮੈਂਟ ਮਿਲ ਕੇ ਕਿ ਕਾਨੂੰ ਕਿਸੇ ਵੀ ਆਮ ਵਿਅਕਤੀ ਨਾਲ ਕਰ ਸਕਦੇ ਇਸ ਕਰਕੇ ਮੇਰੀ ਉਹ ਲੜਾਈ ਕਾਨੂੰਨ ਅਨੁਸਾਰ ਅਦਾਲਤ ਅਨੁਸਾਰ ਲੌਜੀਕਲ ਕਨਕਲੂਜਨ ਤੱਕ ਲੈਣ ਲਈ ਮੈਂ ਬਚਨ ਬਾਦ ਇਹ ਕਹਾਂ ਪਰ ਨਾਟ ਇਨ ਦਿਸ ਇਲੈਕਸ਼ਨ ਇਹ ਇਲੈਕਸ਼ਨ ਹੈਗੀ ਆ ਇਸ਼ੂ ਬੇਸਡ ਜੇਪੀ ਐਂਡ ਆਲਸੋ ਅਗੇਂਸਟ ਦੀ ਰੋਂਗ ਪਾਲਿਸੀਜ਼ ਆਫ ਆਮ ਆਦਮੀ ਪਾਰਟੀ ਕਾਂਗਰਸ ਦਾ ਜਿਹੜਾ ਵੋਟਰ ਹੈ ਉਹ ਬਹੁਤ ਜ਼ਿਆਦਾ ਹੈ ਫਿਰ ਪਾਰਟੀ ਨੂੰ ਵੱਡਾ ਚਿਹਰਾ ਉਤਾਰਨ ਦੇ ਤੇ ਕੀ ਲੋੜ ਪੈ ਗਈ ਕਿ ਸੰਗਰੂਰ ਦੇ ਕਿਤੇ ਲੀਡਰ ਦੇ ਉੱਤੇ ਪਾਰਟੀ ਢਕੀ ਨਹੀਂ ਸੀ ਕਿ ਸੀਟ ਕਰ ਸਕਦੇ ਨੇ ਕਿਉਂਕਿ ਜੇਕਰ ਗੱਲ ਕੀਤੀ ਹੋਰ ਕਿਸੇ ਪਾਰਟੀ ਕੋ ਵੱਡਾ ਚਿਹਰਾ ਬਹੁਤ ਨਹੀਂ ਪਿਆ ਜੀ ਦੋ ਸਾਲ ਵੀ ਇਹਨਾਂ ਨੇ ਕਾਫੀ ਚਿਰ ਤੋਂ ਮਿਹਨਤ ਕਰਦੇ ਆ ਰਹੇ ਨੇ ਅੱਜ ਪਾਰਟੀ ਨੇ ਕੋਈ ਵੀ ਨੂੰ ਕਿਤੇ ਕਰਤਾ ਕੀ ਕੰਮ ਕੀ ਹੈ ਜੇ ਪਹਿਲਾਂ ਮੈਂ ਪਹਿਲਾਂ ਮੇਰੀ ਸੁਣੋ ਇੱਕ ਮਿੰਟ ਇਹ ਟਿਕਟ ਮੈਂ ਤਾਂ ਨਹੀਂ ਦਿੱਤੀ ਇਹ ਪਾਰਟੀ ਦੀ ਟਿਕਟ ਇੱਕ ਪ੍ਰੋਸੈਸ ਹੈ there is a uh, recommendation from below then there is a screening committee then there is a central election committee party of the ticket committee wo main apne mujhe adesh naal aaya ki ticket mangda sabda adhikar hai goldi talveer da vijender singla ji da kale tillo da agar koi hor bhi mangda main udi support karda ha but once the party has decided aur goldi tode samne baithe ਨਦੂ ਮੈਨੂੰ ਬੁਲਾ ਕੇ ਕਹਿ ਰਹੇ ਨੇ ਕਿ ਅਸੀਂ ਆ ਫੋਰਨਰ ਦੇ ਜਿਹੜੀ ਸਾਡੀ ਭੈਣ ਆ ਹਰ ਸਿਮਰਤ ਕੰਪੂਰਾ ਤੇ ਫਿਰ ਤਾਂ ਕੋਈ ਸ਼ੁਭਾਕੀ ਹੈ ਜਿਹੜਾ ਮੈਂ ਕਾਗਜ਼ੇ ਕਾਗਜ਼ੇ ਲੱਗੋ ਪਾਏ ਜਾ ਰਹੇ ਆ ਸਭ ਕੰਮ ਹੋ ਜਾਣਾ ਹੈ ਇਹ ਟੌਨ ਦੇ ਵਿੱਚ ਗੋਲੀਆਂ ਉਤਾਰਿਆ ਗਿਆ ਸੀ ਬਹੁਤ ਗੁੰਮ ਹੋਣ ਕਰਕੇ ਵਿਜੇਂਦਰ ਸਿੰਘ ਦਾ ਬੈਠਕ ਦੇ ਵਿੱਚ ਵੀ ਵਿਜੇਂਦਰ ਸਿੰਘ ਨਾਲ ਹੋ ਰਹੀ ਸਰ ਸਵਾਗਤ ਵਿਜੇਂਦਰ ਸਿੰਘ ਆਇਆ ਮੈਂ ਵਿਜੇਂਦਰ ਸਿੰਘਲਾ ਵਿਜੇਂਦਰ ਸਿੰਘਲਾ ਨੂੰ ਪਟਿਆਲੇ ਮਿਲ ਕੇ ਆਇਆ ਹਾਂ ਤੁਸੀਂ ਕੱਲ 11 ਵਜੇ ਦਰਸ਼ਨ ਲੈਣਾ ਸੰਗੂਰ ਉਹਨਾਂ ਦੇ ਘਰ ਇੱਕ ਕਿਸੇ ਤਰ੍ਹਾਂ ਵਰਕਿੰਗ ਮੀਟਿੰਗ ਸੰਗੂਰ ਵਿੱਚ ਰੱਖੀ ਜਾ ਰਹੀ ਹੈ ਜਾਂ ਪਰਸੋਂ ਬਰਨਾਲੇ ਆ ਚੌਥੇ ਲੈ ਰਹੇ ਆ ਉਸ ਤੋਂ ਲਿੰਕ ਸਮਾਗਮ ਹੈ ਉਸ ਤੋਂ ਅੱਗੇ ਚੱਲਣ ਕੋਲ ਕੱਲ ਦੁਪਹਿਰ ਬੋਰਡ ਨੇ ਇੱਕ ਵੱਡੇ ਲੀਟਰ ਦਾ ਨਾਮ ਲਿਆ ਸੀ ਕੋਈ ਨਾਮ ਨਹੀਂ ਲਿਆ ਸੀ ਤੇ ਵਿਘਨ ਨਾ ਸ਼ਾਰਾਤਾ ਸੀ ਸ਼ਾਰਾਤਾ ਸੀ ਸਰ ਗੱਲ ਇਦਾਂ ਹੈ ਵੀ ਜਿਤਨੇ ਵੀ ਸਰ ਗੱਲ ਇਦਾਂ ਹੈ ਵੀ ਗੋਲਡੀ ਨੇ ਮੋਟਕ ਮਾਨ ਠਾਕਰ ਦੀ ਦੋਨੋਂ ਮੀਆਂ ਬੀਬੀ ਮਿਹਨਤ ਕਰਦੇ ਨੇ ਪਿੰਡ ਪਿੰਡ ਜਾਂਦੇ ਨੇ ਜੀ ਪਰ ਇਸ ਤੋਂ ਵੱਡੇ ਨੂੰ ਕਿਉਂ ਪਿੱਛੇ ਛੱਡਿਆ ਗਿਆ ਕੰਮ ਪੱਜ ਗਿਆ ਇਹ ਗੱਲ ਦੱਸੋ ਇਹ ਤਲਵੀਰ ਗੋਲਡੀ ਨੂੰ ਐਮਐਲਏ ਕਾਂਗਰਸ ਨੇ ਬਣਾਇਆ ਕਿ ਬਣਾਇਆ ਹੈ ਔਰ ਗਾਰਨਿਕ ਹੋਣਾ ਤੁਸੀਂ ਕੋਲੇ ਨਹੀਂ ਉਹ ਯਾਰ ਨਾਲੇ ਸਮੇਂ ਦੇ ਵਿੱਚ ਗੋਲਡੀ ਇਸ ਗੋਇੰਗ ਟੂ ਗੈਟ ਅ ਸ਼ੂ ਮੈਂ ਤੁਹਾਨੂੰ ਕਹਿ ਰਿਹਾ ਮੈਂ ਤੁਹਾਨੂੰ ਕਹਿ ਰਿਹਾ 2027 ਦੀ ਇਲੈਕਸ਼ਨ ਸਾਡੇ ਤੋਂ ਬਾਅਦ ਪੰਜਾਬ ਸਰਕਾਰ ਦੇ ਵਿੱਚ ਇਸ ਹੋਏ ਤੋਂ ਹੋਲਡ ਮੇਰੇ ਇੰਪੋਰਟੈਂਟ ਮੇਰੇ ਤੁਹਾਨੂੰ ਬੇਨਤੀ ਪੀਸ ਡੋਨਰਸ 네ਗੇਟਿਵ ਐਂਡ ਇਹ ਗੱਲ ਮੈਂ ਦੇਖੇ ਦੇਖਿਆ ਨਾ ਮੇਰੇ ਅਧਿਕਾਰ ਕੀ ਦੱਸੋ ਪਾਰਟੀ ਦੇ ਨਾਲ ਪਾਰਟੀ ਬਣਾ ਲੈਣ ਟਵੀਟ ਕਰਵਾਉਣ ਤੋਂ ਤੋਂ ਉਹ ਪੜੀ ਪਾਰਟੀ ਦੇ ਪੰਜਾਬ ਦੇ ਮੁੱਖ ਮੰਤਰੀ ਪੰਜਾਬ ਦੇ ਖਾਜੇ ਦੇ ਉਪਰ ਬਾਹਰਲੇ ਸੇਤਾਂ ਦੇ ਵਿੱਚ ਜਾ ਕੇ ਪ੍ਰਚਾਰ ਕਰ ਰਹੇ ਨੇ ਕੱਲ ਵੀ ਉਹ ਉੱਥੇ ਜਾ ਕੇ ਮੀਡੀਆ ਦੇ ਸਾਹਮਣੇ ਰੋਜ਼ ਨੇ ਜੀ ਸਾਥ ਮੈਂ ਦੇਖਿਆ ਕਿ ਪੇਸ਼ਾ ਦਾ ਮੋਡਿਕ ਕੋਡ ਆਫ ਕੰਡਕਟ ਲੱਗ ਚੁੱਕਾ ਅਗਰ ਉਹ ਸਰਕਾਰੀ ਜਹਾਜ਼ ਦਾ ਉਪਯੋਗ ਕਰੇਗਾ ਤਾਂ ਸਰਾਸਰ ਗਲਤ ਹੈ ਜਿਹੜਾ ਉਹ ਪਹਿਲਾ ਚੋਣ ਜਾਬਤੇ ਤੋਂ ਜੋ ਦੂਰ ਕਿਉਂ ਉਹਨਾਂ ਨੇ ਕੀਤਾ ਕੇਸ਼ਰੀਵਾਲ ਨੇ ਭਗਵੰਤ ਮਾਨ ਨੂੰ ਕੋਟਾ ਡਰਾਈਵਰ ਯੂਜ਼ ਕੀਤਾ ਵਾ ਸਾਡਾ ਜਹਾਜ਼ ਕਦੀ ਚਨਈ ਕਦੀ ਬੈਂਗਲੌਰ ਕਦੀ ਤੁਹਾਡੇ ਝਾਰਖੰਡ ਤੇ ਕਦੀ ਤੇ ਬਿਹਾਰ ਦੇ ਵਿੱਚ ਜਾਂਦਾ ਰਿਹਾ ਜਿਦਾ ਕੋਈ ਮਕਸਦ ਨਹੀਂ ਸੀਗਾ ਸਿਰਫ ਕੇਸ਼ਰੀਵਾਲ ਨੂੰ ਫੈਸਿਲਿਟੇਟ ਕਰਨ ਵਾਸਤੇ ਉਹਦੀ ਪੋਲਿਟਿਕਸ ਨੂੰ ਪ੍ਰੋਮੋਟ ਕਰਨ ਵਾਸਤੇ ਹੀ ਵਾਸ ਫਲਾਈਂਗ ਦਾ ਇੱਕ ਕ੍ਰਾਫਟ ਆਫ ਪੰਜਾਬ ਜਿਹੜਾ ਕਿ ਗਲਤ ਸੀਗਾ ਔਰ ਅੱਜ ਵੀ ਜਿਹੜਾ ਹੁਣ ਲੋਏ ਨਹੀਂ ਮੇਰੇ ਵੱਸ ਉਹਨਾਂ ਨੂੰ ਉਸ ਦਿਨ ਰੋਣਾ ਨਹੀਂ ਆਇਆ ਜਦ ਜਦ ਭਾਈ ਅੰਮ੍ਰਿਤਪਾਲ ਦੀਆਂ ਔਰਤਾਂ ਤੇ ਉਹਦੀ ਮਾਂ ਭੁੱਖੀ ਬੈਠੀ ਸੀਗੀ ਅੰਮ੍ਰਿਤਸਰ ਭੁਖੜਤਾਲ ਤੇ ਉਹਦੀ ਮਾਂ ਨੂੰ ਉਸ ਦਿਨ ਗ੍ਰਿਫਤਾਰ ਕੀਤਾ ਇਹਨੂੰ ਉਸ ਦਿਨ ਰੋਣਾ ਨਹੀਂ ਆਇਆ ਜਦ ਜਦ ਸ਼ੁਭਕਰਨ ਮਰਿਆ ਵਾ ਸਾਡਾ ਕਿਸਾਨ ਇੱਕ ਗੋਲੀ ਵੱਜ ਗਈ ਉਹਦੇ ਉਸ ਦਿਨ ਭਗਵਾਨ ਦੀ ਮਾਂ ਨੂੰ ਰੋਣਾ ਨਹੀਂ ਆਇਆ ਇੱਕ ਵਾਰੀ ਜਦੋਂ ਸਾਡੇ ਕਿਸਾਨ ਕੁੱਟੇ ਗਏ ਨੇ ਉੱਥੇ ਸ਼ੱਭੂ ਬਾਰਡਰ ਤੋਂ ਉਸ ਦਿਨ ਰੋਣਾ ਨਹੀਂ ਆਇਆ ਜਦ ਜਦ ਸਾਡੀਆਂ ਧੀਆ ਭੈਣਾਂ ਦੇ ਚੈਨੀਆਂ ਸਨੇਚ ਹੁੰਦੀਆਂ ਡਰਗ ਵਾਲੇ ਐਲੀਮੈਂਟ ਜਾ ਕੇ ਉਹਨਾਂ ਦੇ ਗਲਾਂ ਤੋਂ ਖੋਹ ਲੈਂਦੇ ਨੇ ਬਾਲੀਆਂ ਕੰਨ ਪਾੜ ਦਿੰਦੇ ਨੇ ਉਹਨੂੰ ਰੋਣਾ ਨਹੀਂ ਆਇਆ ਸਰਪੀ ਕੋਰ ਮਾਨੂੰ ਕਹੇ ਕਿ ਜਗਰਾਉਂਦੀ ਇਹਨਾਂ ਨੇ ਕਿ ਉੱਤੇ ਕਬਜ਼ਾ ਕਰਦਾ ਰੁਣਾ ਨਹੀਂ ਆਇਆ ਕਿਟਾਰੂ ਚੱਕ ਨੇ ਵੱਧ ਫੈਲੀ ਕਰਦੇ ਇੱਕ ਨੌਜਵਾਨ ਨੂੰ ਐਕਸਪਲੋਇਟ ਕੀਤਾ ਉੱਤੇ ਰੁਣਾ ਨਹੀਂ ਆਇਆ ਇਸ ਨੂੰ ਦੇਰਫੋਰ ਆ ਜਿਹੜਾ ਰੋਇਆ ਵਾ ਇਹ ਪਖੰਡ ਸੀ ਉਹਦਾ ਔਰ ਕੇਚਰੀਵਾਲ ਇੱਕ ਇੱਕ ਮਲਟੀ 100 ਕਰੋੜ ਸ਼ਰਾਬ ਪਟਾਲੇ ਵਿੱਚ ਇਨਡਾਈਟਿਡ ਹੈ ਹੀ ਹੈ ਬੀ ਅਰੈਸਟਿਡ ਉਸ ਨੂੰ ਹਾਈ ਕੋਰਟ ਨੇ ਜਦੋਂ ਬੇਲ ਆਪਣੇ ਚੈਲੰਜ ਕੀਤਾ ਹਾਈ ਕੋਰਟ ਨੇ ਕਿਹਾ ਕਿ ਸਾਡੇ ਈਡੀ ਕੋਰ ਕੁਖਤਾ ਸਬੂਤ ਲੈਂਦਾ ਜੀ ਕੈਨ ਨਾਟ ਬੀ ਰਿਲੀਜ਼ਡ ਫਿਰ ਵੀ ਕਹੀ ਜਾਂਦੇ ਅਸੀਂ ਕੱਟ ਡਿਮਾਂਡਰ ਇਸ ਕਰਕੇ ਇਹ ਉਹਦਾ ਜਿਹੜਾ ਹੋਣਾ ਸੀਗਾ ਇਹ ਮੈਨੂੰ ਲੱਗ ਰਿਹਾ ਕਿ ਉਹ ਪੰਜਾਬ ਤੋਂ ਘਬਰਾਟ ਆ ਰਹੀ ਹੈ ਇਹ ਹੁਣ इमोशनल ਕਾਰਡ ਖੇਡ ਰਿਹਾ ਕਿ ਮੈਂ ਕਿਸੇ ਤਰੀਕੇ ਨਾਲ ਬਚਾਂ ਤੇ ਜਜ਼ਬਾਤੀ ਕਰਕੇ ਪੰਜਾਬ ਦੇ ਮੈਂ ਕਹਾਂ ਤੁਸ ਜੀ ਮੈਂ ਕਹਾਂ ਤੁਸ ਸਾਡੇ ਨਹੀਂ ਕਦੇ ਨਾ ਹੀ ਦਿੱਤਾ ਭੱਜਿਆ ਨਹੀਂ ਸਵਾਲਾਂ ਤੋਂ ਪਰ ਮੇਰੀ ਅਕੀਡ ਕਮਿਟਮੈਂਟ ਸੀ ਗਿਆ ਤੁਸੀਂ ਆਏ ਹੋ ਕੋੜਾ ਸਾਰਾ ਲਾਂਕੀ ਚਾਹਵਦੇ ਰੋਕ ਮੈਂ ਨਾ ਪਤਾ ਸਾਰਾ ਪ੍ਰਧਾਨ ਜੀ ਦਾ ਸਾਹਿਬ ਜੀ ਟੀਟ ਕੀਤਾ ਗਿਆ ਕਿ ਜਿਹੜੇ ਕਦਰ ਬਿੱਟੂ ਸਾਹਿਬ ਉਹ ਭੱਜ-ਭੱਜ ਗਏ ਸੀ ਪਰ ਉਹਨਾਂ ਨੇ ਬੀਨ ਸਾਹਿਬ ਦੀ ਜਿਹੜੀ ਫੋਟੋ ਲਈ ਉਹ ਕਹਿ ਰਹੇ ਨੇ ਕਿ ਤੁਸੀਂ ਤਾਂ ਆਪਣੇ ਆਦਰ ਲਈ ਚਲੇ ਗਏ ਭੁੱਖ ਲਈ ਚਲੇ ਗਏ ਪਰ ਬੀਨ ਸਾਹਿਬ ਦੀ ਜਿਹੜੀ ਸਾਦਤਾ ਉਹ ਉਹ ਨਾ ਕਰੋ ਭੱਤਕਾ ਦੇ ਬੋਰਡ ਦੇ ਉੱਪਰ ਜਿਹੜੀ ਠੰਡ ਦੇ ਬੋਰਡ ਦੇ ਉੱਪਰ ਬਿੱਟੂ ਜਵਾਨ ਸ਼ਰਾਬ ਸ਼ਰਾਬ ਹੀ ਪਾਲ ਸੀ ਆਈ ਊਡ ਸੇ ਜੋ ਦਿੱਲੀ ਚ ਪਤਾ ਲੱਗਦਾ ਹੈ ਉਹ ਦਿੱਕਟ ਕੱਟ ਕਾਫੀ ਪੇਸ ਪਾਲਿਸੀ ਹੈ ਪੰਜਾਬ ਉਹੀ ਪਲੇਅਰਸ ਨੇ ਉਹੀ ਕਮਿਸ਼ਨ ਨੇ ਉਹੀ ਬੰਦੇ ਨੇ ਉਹੀ ਅਫਸਰ ਆ ਔਰ ਮੈਂ ਸਮਝਦਾ ਕਿ ਦਿਨ ਦੂਰ ਨੇਗਾ ਜਦ ਤੱਕ ਦਿੱਲੀ ਇੱਕ ਸ਼ਰਾਬ ਘਟਾਲੇ ਦੀ ਤਰ੍ਹਾਂ ਤੇ ਪੰਜਾਬ ਦੀ ਸ਼ਰਾਬ ਘਟਾਲੇ ਦੀ ਇਨਵੈਸਟੀਗੇਸ਼ਨ ਹੋਵੇ ਕਿ ਸੀਬੀਆਈ ਨੇ ਆਲਰੇਡੀ ਬਹੁਤ ਸੀਨੀਅਰ ਜਿਹੜੇ ਆਈਐਸ ਅਫਸਰਸ ਨੇ ਐਕਸਾਈਜ਼ ਐਕਸਾਈਜ਼ ਦੇ ਟੈਕਸੇਸ਼ਨ ਕਮਿਸ਼ਨਰਸ ਨੇ ਉਹਨਾਂ ਦੀ ਸਟੇਟਮੈਂਟਸ ਰਿਕਾਰਡ ਕਰਤੀਆਂ ਮੈਨੂੰ ਲੱਗਦਾ ਕਿ ਚੀਮਾ ਸਾਹਿਬ ਤੇ ਵੀ ਦਿਨ ਜਿਹੜੇ ਨੇ ਉਹ ਗਿਣਤੀ ਦੇ ਲੱਗੇ ਨੇ ਬੰਦਾ